ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਪਿੰਡ ਕੈਰੋਂ ਨੂੰ। ਵੀਰ ਸਤਨਾਮ ਸਿੰਘ ਉਹਨਾਂ ਦੇ ਘਰ ਆਇਆ ਦੋਸਤੋ। ਸੋ ਸਾਰੇ ਭਰਾਵਾਂ ਨੂੰ ਪਤਾ ਹੀ ਆ ਪਸ਼ੂ ਵਪਾਰ ਦਾ ਕਿੱਤਾ ਵੀਰ ਉਹਨਾਂ ਦਾ। ਸੋ ਪਸ਼ੂ ਦੋਸਤੋ ਡੇਲੀ ਰੂਟੀਨ ਦੇ ਵਿੱਚ ਆਉਂਦੇ ਆ ਇਸ ਫਾਰਮ ਤੇ, ਇਸ ਘਰੇ ਵਿਕਰੀ ਵਾਲੇ। ਅੱਜ ਇਸ ਵੀਡੀਓ ਦੇ ਵਿੱਚ ਨਗ ਆਪਾਂ ਤੁਹਾਨੂੰ ਟੋਟਲ ਵੈਸੇ ਦਸ ਤੋਂ ਗਿਆਰਾਂ ਕੁ ਨਗ ਦਿਖਾਉਣੇ ਆ। ਇੱਕ ਕੱਟਾ ਦਿਖਾਵਾਂਗੇ, ਉਹਦੇ ਸਮੇਤ ਤਕਰੀਬਨ ਕੋਈ ਗਿਆਰਾਂ ਕੁ ਨਗ ਨੇ, ਜਿਨ੍ਹਾਂ ਦੇ ਵਿੱਚੋਂ ਸੱਤ ਵਹਿੜਾਂ ਤੇ ਤਿੰਨ ਮੱਝਾਂ ਝੋਟੀਆਂ ਹੋਣਗੀਆਂ। ਪਸ਼ੂ ਵੈਸੇ ਸਾਰੇ ਸੂਏ ਸਵਾਏ ਆ, ਪੰਜ ਵਹਿੜਾਂ ਸੂਈਆਂ ਸਵਾਈਆਂ ਨੇ, ਇੱਕ ਬਿਨ ਬੱਚੇ ਤੋਂ ਆ, ਠੀਕ ਹੈ ਜੀ। ਤੇ ਬਾਕੀ ਵਹਿੜਾਂ ਦੇ ਮਗਰ ਦੋਸਤੋ ਬੱਚੇ ਵੀ ਹੈਗੇ। ਦੋ ਗੱਭਣ ਵਹਿੜਾਂ ਦਿਖਾਵਾਂਗੇ ਤੁਹਾਨੂੰ ਤੇ ਤਿੰਨ ਮੱਝਾਂ ਹੋਣਗੀਆਂ ਇਸ ਵੀਡੀਓ ਦੇ ਵਿੱਚ। ਸੋ ਦਸੇ ਨਗਾਂ ਦੀ ਡਿਟੇਲ ਆਪਾਂ ਵੀਰ ਸਤਨਾਮ ਸਿੰਘ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਕਿ ਇੱਕ ਜ਼ਰੂਰੀ ਬੇਨਤੀ ਆਪਣੇ ਸਾਰੇ ਫਾਰਮਰ ਭਰਾਵਾਂ ਨੂੰ ਹੁੰਦੀ ਹੈ ਦੋਸਤੋ ਵੀ ਦੋ ਟਾਈਮ ਚੋਕੇ, ਚਾਹੇ ਭਰਾ ਕੋਈ ਇੱਕ ਟਾਈਮ ਚੋਕੇ, ਤਸੱਲੀ ਆਪਣੀ ਜ਼ਰੂਰ ਯਕੀਨੀ ਬਣਾ ਲਿਆ ਕਰੋ। ਜਿਹੜੇ ਪਸ਼ੂ ਸੂਏ ਸਵਾਏ ਆ, ਗੱਭਣ ਪਸ਼ੂ ਮੇਰਾ ਭਰਾ ਕੋਈ ਲੈ ਕੇ ਜਾਂਦਾ ਤੇ ਆਪਣੀ ਤਿੱਪ ਕੇ ਚੌਂ ਥਣਾਂ ਦੀ ਤਸੱਲੀ ਜ਼ਰੂਰ ਯਕੀਨੀ ਬਣਾ ਲਿਆ ਕਰੋ, ਠੀਕ ਆ ਜੀ, ਤਾਂ ਜੋ ਬਾਅਦ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਿੰਤੂ ਪਰੰਤੂ ਦਾ ਸਾਹਮਣਾ ਕਿਸੇ ਖਰੀਦਦਾਰ ਭਰਾ ਨੂੰ ਨਾ ਕਰਨਾ ਪਵੇ। ਅੱਜ ਤਰੀਕ ਤੁਸੀਂ ਨੋਟ ਕਰ ਲਓ ਚੌਦਾਂ ਨਵੰਬਰ ਤੇ ਸਮਾਂ ਦੋਸਤੋ ਦੁਪਹਿਰ ਦੇ ਕੋਈ ਢਾਈ ਤਿੰਨ ਕੁ ਵਜੇ ਦਾ ਸਮਾਂ। ਆਓ ਕਰਦੇ ਹਾਂ ਗੱਲਬਾਤ, ਲੈਂਦੇ ਹਾਂ ਡਿਟੇਲ। ਸਭ ਤੋਂ ਪਹਿਲਾਂ ਵੀਰ ਸਤਨਾਮ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਠੀਕ ਆ ਜੀ?
ਬਹੁਤ ਵਧੀਆ ਭਾਜੀ, ਠੀਕ ਠਾਕ?
ਚੜ੍ਹਦੀ ਕਲਾ, ਕਿਰਪਾ ਮਹਾਰਾਜ ਜੀ।
ਲੈ ਵੀ ਪ੍ਰਤਾਪ ਸਿੰਘ, ਕੀ ਹਾਲ ਜੇ?
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹਾਂ, ਮਹਾਰਾਜ ਬਾਬਾ ਬੁੱਢਾ ਸਾਹਿਬ ਚੜ੍ਹਦੀ ਕਲਾ ਰੱਖੇ। ਅੱਗੇ ਸ਼ੇਅਰ ਕਰਿਆ ਕਰੋ।
ਆਹਾ, ਸ਼ੇਅਰ ਕਰ ਦਿਓ, ਤਗੜੇ ਹੋ ਗਏ। ਬਿਲਕੁਲ ਜੀ ਬਿਲਕੁਲ। ਲੈ ਵੀ ਸਤਨਾਮ ਵੀਰ, ਦਸ ਨਗ ਨੇ ਅੱਜ, ਦਸ ਤੋਂ ਗਿਆਰਾਂ ਕੁ ਨਗ ਨੇ।
ਹਾਂਜੀ ਹਾਂਜੀ ਵੀਰ ਜੀ।
ਠੀਕ ਹੈ ਜੀ। ਤੇ ਵਹਿੜਾਂ ਵੱਡੀ ਗਿਣਤੀ ਦੇ ਵਿੱਚ ਸੱਤ ਵਹਿੜਾਂ ਹੀ ਆ, ਦੋ ਗੱਭਣ, ਪੰਜ ਸੂਈਆਂ।
ਹਾਂਜੀ, ਸੱਤ ਆ ਜੀ। ਹਾਂਜੀ ਹਾਂਜੀ।
ਲਓ ਵੀ।
ਚਾਰ ਤਾਜ਼ੀਆਂ ਸੂਈਆਂ ਤੇ ਇੱਕ ਬੱਚੇ ਵਗੈਰਾ ਹੈ ਤਾਜ਼ੀ, ਚਲੋ ਬੱਚਾ ਮਰ ਗਿਆ ਜੀ।
ਠੀਕ ਹੈ, ਤੇ ਮੱਝਾਂ ਵੀ ਤਿੰਨੇ ਸੂਈਆਂ ਨੇ।
ਮਈਆਂ ਤੇ ਨਾ ਦੋ ਤਾਜ਼ੀਆਂ ਤੇ ਇੱਕ ਗੱਭਣ ਤਿਆਰ।
ਠੀਕ ਹੈ ਜੀ। ਲਓ ਜੀ, ਸੋ ਪਹਿਲੇ ਨੰਬਰ ਤੋਂ ਦੋਸਤੋ ਇੱਕ ਵਹਿੜ ਜਿਹੜੀ ਸੂਈ ਸਵਾਈ ਉਹ ਤੁਹਾਨੂੰ ਆਪਾਂ ਦਿਖਾ ਦਿੰਨੇ ਆ। ਆ ਲਓ ਜੀ, ਤੋਕੜ ਗੱਭਣ ਨਗ ਹੋ ਗਏ ਉਦੋਂ ਸੇਲ।
ਹਾਂ, ਉਹ ਵੀਰ ਜੀ ਉਹ ਸਾਰਾ ਮਾਲ ਹੀ ਮਹਾਰਾਜ ਦੀ ਕਿਰਪਾ, ਅੱਧਾ ਘੰਟਾ ਵੀਰ ਜੀ ਲੱਗਾ, ਅੱਧੇ ਘੰਟੇ ਬਸ ਸਾਰੇ ਸੌਦੇ ਕੰਪਲੀਟ ਹੋ ਗਏ।
ਹਾਂ,
ਉਹਦੇ
ਚਲੋ ਬਹੁਤ
ਹਾਂਜੀ।
ਸੰਧੂ ਸਾਹਿਬ ਜਿੰਮ ਦੀ ਬੋਤਲ ਵਰਗੂ ਵਿਕੀਆਂ, ਮਿੰਟਾਂ ਮਿੰਟਾਂ ਫੋਨ ਆਇਆ, ਗਾਹਕ ਉੱਡ ਕੇ ਪਿਆ, ਏਡੀ ਛੇਤੀ ਮਾਲ ਵਿਕਿਆ, ਹੈਰਾਨ ਪਰੇਸ਼ਾਨ ਹੋ।
ਹਾਂ
ਫੋਨ ਆਇਆ ਤੱਕ ਤੁਰੇ ਫਿਰਦੇ।
ਫੇਰ ਸਤਨਾਮ ਸਾਹਿਬ ਨੇ ਤੁਹਾਨੂੰ ਫੋਨ ਲਾਇਆ ਵੀ ਸੰਧੂ ਸਾਹਿਬ ਫੋਨ ਬੜੇ ਆਉਂਦਾ ਵੀਡੀਓ ਕੱਟੋ।
ਵੀ ਫੋਨ ਆਈ ਜਾਂਦੇ,
ਮੈਂ ਵੀਡੀਓ ਬੰਦ ਕਰ।
ਮੈਂ ਕਿਹਾ ਕਮਲਿਆ, ਲੋਕੀ ਤਾਂ ਵੀਡੀਓ ਉਡੀਕਦੇ ਆ, ਫੋਨ ਦੀ ਵੀਡੀਓ ਦੇ ਉੱਤੇ ਆਉਣ ਤੇ ਆਪਾਂ ਕਮਲਿਆ ਕਹਿੰਦਾ ਕੱਟ।
ਵੀਡੀਓ ਦੇਖਦੇ ਆ।
ਮੈਂ ਕਿਹਾ ਚੱਲਣ ਦੇ ਨੂੰ ਕੰਮ ਆ, ਭਰਾਵਾਂ ਦੇ ਫੋਨਾਂ ਭੱਜ ਚੁੱਕਣੇ ਚੁੱਕੇ, ਫਿਰ ਬੜੇ ਪਿਆਰ ਨਾਲ ਫੋਨ ਚੁੱਕੀ ਗਿਆ ਭਰਾ।
ਹਾਂ ਬਿਲਕੁਲ ਬਿਲਕੁਲ, ਭਾ ਪੜਤੇ 'ਚ ਮਾਲ ਹੁੰਦਾ ਤਾਂ ਭੈਣ ਭਰਾ ਹਰ ਕੋਈ ਫੋਨ ਲਾਉਂਦਾ।
ਹਾਂਜੀ, ਮਾਲ ਵਧੀਆ ਭਾਅ ਸੂਤਰੀ ਪਾ ਕੇ ਪਹੂ, ਮਤਲਬ ਇੱਕ ਤੇ ਗੱਭਣਾ ਗੁੱਭਣਾ ਵਾਧਾ ਹੋਇਆ ਹੋਇਆ ਤੁਹਾਡਾ, ਨਾਲ ਦੁੱਧ ਵੀ ਦਿੰਦੀ ਹੈ।
ਬਿਲਕੁਲ ਜੀ ਬਿਲਕੁਲ। ਲਓ ਵੀ ਦੋਸਤੋ, ਸ਼ੁਰੂਆਤ ਕਰਦੇ ਆ। ਇਸੇ ਤਰ੍ਹਾਂ ਫੋਨ ਕੰਟੈਕਟ ਆਪਣਾ ਬਣਾ ਕੇ ਨਾਲ ਰੱਖ ਲਿਆ ਕਰੋ ਤੇ ਮਾਲ ਆਪਾਂ ਤੁਹਾਨੂੰ ਦਿਖਾਉਂਦੇ ਰਵਾਂਗੇ। ਇੱਕ ਬਲੈਕ ਰੰਗ ਦੇ ਵਿੱਚ ਵੀਰ ਆਹ ਪਹਿਲੇ ਨੰਬਰ ਤੋਂ ਇੱਥੋਂ ਸ਼ੁਰੂ ਕਰਨਾ।
ਇਹ ਸੇਲ ਹੋਈ ਹੈ ਜੀ।
ਵੇਗੀ ਆ?
ਹਾਂ, ਇਹ ਸੇਲ ਇਹ ਵਾਹਵਾ ਦਿਨਾਂ ਦੀ ਸੇਲ ਹੋਈ, ਉਹ ਗਾਈਆਂ ਦੇ ਸੂਈ ਖੜਨੀ ਮਤਲਬ ਤੇ ਹੁਣ ਸੂਪੀ ਕੱਲ ਦੀ, ਹੁਣ ਚੋਕੇ ਪਾਸ ਪੂਸ ਕਰਕੇ ਪੈਸੇ ਦੇ ਕੇ ਸਵੇਰੇ ਚੱਲ ਜਾਣੀ ਹੈ।
ਹਾਂਜੀ ਹਾਂਜੀ, ਵੇਗੀ ਆ ਮਤਲਬ।
ਹਾਂ ਹਾਂ
ਇੱਕ ਦੋਸਤੋ ਇਧਰ ਐਚ ਐਫ ਦੇ ਵਿੱਚ ਕ੍ਰਾਸ ਤੁਹਾਨੂੰ ਦਿਖਾਉਣੇ ਆ। ਇਹ ਕਿੰਨੇ ਕੁ ਦਿਨਾਂ ਦੀ ਸੂਈ ਵੈੜ?
ਇਹ ਵੀਰ ਜੀ ਦੂਜਾ ਸੂਆ ਸੂਈ ਜੇ, ਪਰਸੋਂ ਸੂਈ ਆ, ਵੇਖੋ ਨਾਲ ਨਾਲ ਬੱਚੀ ਮਗਰ, ਬੱਚੀ ਚੰਗੀ ਤਗੜੀ ਹੋਵੇ।
ਲਓ ਜੀ, ਮਗਰ ਵੱਛੀ ਏ, ਨਾੜੂ ਬਿਲਕੁਲ ਬੱਚੇ ਦੇ ਨਾਲ ਆ।
ਆ ਵੇਖੋ ਜੀ।
ਵੱਛੀ ਮਗਰ ਆ, ਪਰਸੋਂ ਦੀ ਸੂਈ ਆ, ਦੂਜਾ ਸੂਆ, ਠੀਕ ਆ ਜੀ।
ਹਾਂਜੀ,
ਤੇ ਮਗਰ ਵੱਛੀ ਆ। ਤੇ ਸਤਨਾਮ ਬਾਈ, ਪਰਸੋਂ ਦੀ ਤੇ ਤੀਜਾ ਦਿਨ ਆ, ਤੇ ਕਿੰਨਾ ਕੁ ਬੋਲਾ?
ਹੁਣ ਵੀਰ ਜੀ ਦੇਖੋ ਬੋਲਾ ਪੰਦਰਾਂ ਕਿਲੋ ਹੋਊਗਾ, ਚੌਦਾਂ ਕਿਲੋ ਦੀ ਆਪਣੀ ਫੁੱਲ ਗਰੰਟੀ ਹੋਊਗੀ।
ਲਓ ਜੀ, ਚੌਦਾਂ ਲੀਟਰ ਦੋਸਤੋ ਬੋਲਾ ਇਹਦੇ ਥੱਲੇ ਹੁਣ ਮੌਜੂਦ ਆ।
ਜਿਸ ਤਰ੍ਹਾਂ ਮਰਜ਼ੀ ਭੈਣ ਭਰਾ ਦਾ ਕੰਡਾ ਪਾ ਕੇ ਵੇਖ ਜਾਵੇ। ਹੌਲੀ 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 ਹੌਲੀ।
ਕੋਈ ਨਾ, ਐਨ ਤੋਰ ਲਿਆ ਜੀ, ਠੀਕ ਆ ਜੀ। ਕੱਦ ਇਹਦਾ ਦੋਸਤੋ ਉੱਚਾ, ਇੱਕ ਵਾਰੀ ਸੂਸਵਾ ਦੇ ਵਿੱਚ ਕੋਈ ਵੀਰ ਮੰਨ ਲਏ, ਕਿਉਂਕਿ ਨਾੜੂ ਬਿਲਕੁਲ ਬੱਚੇ ਦੇ ਨਾਲ ਆਪਾਂ ਤੁਹਾਨੂੰ ਦਿਖਾਤਾ। ਆਹ ਮੂੰਹ ਮੱਥੇ ਤੋਂ ਆ, ਠੀਕ ਆ ਜੀ। ਆਹ ਫੇਸ ਕੁਆਲਿਟੀ ਆ, ਬੋਦੀ ਵਾਲੀ ਬੈੜ।
ਨਸਲ ਨਸਲ ਚੰਗੀ ਬਹੁਤ ਹੈ।
ਆਹ ਦੇਖੋ ਜੀ। ਸੋ ਦੂਜਾ ਕਸੂਆ ਤੇ ਚੌਦਾਂ ਕੁ ਲੀਟਰ ਜਿਹੜੀ ਸ਼ੁਰੂਆਤ ਆ ਉਹ ਬੋਲੇ ਤੋਂ ਕੀਤੀ ਆ, ਠੀਕ ਆ ਜੀ।
ਹਾਂਜੀ, ਚੌਦਾਂ ਤੋਂ ਹੋਊਗਾ ਵੀਰ ਜੀ ਪਲੱਸ ਹੀ, ਚੌਦਾਂ ਦੀ ਲੋਹਰ ਕੀ ਗਰੰਟੀ ਹੋਊਗੀ ਪੂਰੀ ਫੁੱਲ।
ਅੱਛਾ ਅੱਛਾ, ਠੀਕ ਆ ਜੀ।
ਬਾਕੀ ਠੰਡੀ ਧੀਰੀ ਆ, ਜਿੱਦਾਂ ਮਰਜ਼ੀ ਹੱਥ ਪੱਲਾ ਫੇਰੀ ਜੋ, ਥੱਲੇ ਉੱਤੇ ਬੈਠੋ ਕੋਈ ਪਰਵਾਹ ਨਹੀਂ।
ਲਓ ਜੀ,
ਖਾਣ ਵੀ ਵਧੀਆ, ਮੁੱਠੀ ਦਾ ਖਾਣ ਲੱਗਾ ਜੀ, ਚਵਾਈ ਭੋਲੀ,
ਹੂੰ ਲਓ ਦੋਸਤੋ, ਜਿਹੜੇ ਪਾਸੇ ਮਰਜ਼ੀ ਬੈਠ ਕੇ ਚਵਾਈ ਕਰ ਲਿਓ, ਠੀਕ ਆ ਜੀ।
ਉਹ ਠੰਡੀ ਹੋਏ।
ਆਇਆ ਠੰਡੀ ਧੀਰੀ ਆ, ਬਿਲਕੁਲ ਬਰਫੀ ਆ ਕਰਮਾਂ ਵਾਲੀ ਆ, ਵੇਖੋ, ਠੀਕ ਆ ਜੀ।
ਹਾਂ
ਤੇ ਕੱਦ ਇਹਦਾ ਉੱਚਾ, ਮੇਰਾ ਭਰਾ ਕੋਈ ਦੂਰੋਂ ਨੇੜਿਓਂ ਆ ਰਿਹਾ ਤਾਂ ਵਾਰ-ਵਾਰ ਪੁੱਛਣ ਦੱਸਣ ਦੀ ਲੋੜ ਨਹੀਂ।
ਹਾਂਜੀ,
ਕੱਦ ਕੋਈ ਬਾਹਲਾ ਮੀਡੀਅਮ ਜਾਂ ਸਮੱਧਰ ਨਹੀਂਗਾ, ਵੱਡਾ ਕੱਦ ਆ। ਲੈ ਵੀ ਵੀਰ ਸਤਨਾਮ, ਚਲੋ ਚੌਦਾਂ ਤੋਂ ਪਲੱਸ ਬੋਲਾ, ਮਗਰ ਵੱਛੀ ਆ, ਤੇ ਇਹਦਾ ਮੁੱਲ ਕੀ ਰਹੂਗਾ ਬੈਠ ਦਾ?
ਆ ਪੂਰੀ ਕਰ। ਹਾਂਜੀ, ਮੁੱਲ ਤੇ ਵੀਰ ਜੀ ਭਾਵੇਂ ਪਚਵੰਜਾ ਹਜ਼ਾਰ ਹੀ ਕਰ ਲਈਏ, ਪੂਰੇ ਪੰਜਾਹ ਹਜ਼ਾਰ ਦੀ ਸੌ ਕਿਲੋਮੀਟਰ ਤੱਕ ਪਹੁੰਚ ਪਹੁੰਚ ਆਪਾਂ ਕਰਦਿਆ ਕਰਨੀ ਆ।
ਹਾਂਜੀ, ਵੀ ਉਹ ਗੱਲਬਾਤ ਰਹੂਗੀ ਸੌ।
ਹੁਣ ਤੇ ਸੰਧੂ ਸਾਹਿਬ ਕੰਮ ਹੀ ਨਿਬੇੜਤਾ ਛੋੜਾ, ਹੁਣ ਸਿੱਧਾ ਹੀ ਕੰਮ ਸਤਨਾਮ ਤੋਂ
ਹਾਂ,
ਹਾਂ ਹਾਂ
ਦੋ ਭਰਾਵਾ ਇੱਕੋ ਹੀ ਰਾਏ ਕਰਨੀ, ਹੁਣ ਸਿੱਧਾ ਹੀ ਕੰਮ ਹੈ ਵਿੱਚ ਹੀ ਨਾਲ ਪਹੁੰਚੂਗੀ।
ਹਾਂ,
ਬੜਾ ਵਧੀਆ ਵੀਰ ਜੀ, ਭੈਣ ਭਰਾ ਬੜਾ ਸੁਥਰਾ।
ਹਾਂ,
ਅੱਗੇ ਉਹ ਅਗਲੇ ਨੇ ਹੁਣ ਖਰਚਾ ਪੈਣਾ ਵਾ, ਘੱਟ ਵੱਧ ਕਰੋ ਉਹ ਜੇ ਇਹ ਵੀਰ ਭਰਾ ਨੇ ਨਹੀਂ ਆਖਿਆ ਘੱਟ ਵੱਧ ਵੀ ਸਾਡੇ ਘਰੇ ਪਹੁੰਚਾ ਦਿਓ, ਬਸ ਗੱਲ ਮੁੱਕੀ।
ਹਾਂ, ਬਿਲਕੁਲ ਬਿਲਕੁਲ, ਪਹੁੰਚਾ ਦਿਓ।
ਹਾਂ, ਇਹ ਪੰਜਾਹ ਹਜ਼ਾਰ ਚ ਜੇ ਕੋਈ ਪ੍ਰਤਾਪ ਸਿੰਘ ਸ਼ਰਧਾ
ਇਹ ਕਿੰਨੇ ਚ ਪਹੁੰਚ ਜੂਗੀ ਹੁਣ? ਪੰਜਾਹ ਹਜ਼ਾਰ ਚ।
ਪੰਜ ਸੌ ਰੁਪਈਆ ਛੋੜ, ਹਜ਼ਾਰ ਛੋੜ ਕਰ ਦਾਂਗੇ, ਹਜ਼ਾਰ
ਹੋਵੇ।
ਲੈ ਚਲੋ ਜੀ, ਪੰਜਾਹ ਹਜ਼ਾਰ ਦੇ ਵਿੱਚ ਪਹੁੰਚ ਆ, ਹਜ਼ਾਰ ਛੋੜਾ, ਉਣੰਜਾ ਜੀ ਹੋ ਗਿਆ ਕੰਮ ਜੀ।
ਹਜ਼ਾਰ ਰੁਪਈਆ ਛੋੜ।
ਉਣੰਜਾ ਹਜ਼ਾਰ ਚ ਪਹੁੰਚ। ਹਾਂਜੀ, ਦੁੱਧ ਚੌਦਾਂ, ਸਾਢੇ ਚੌਦਾਂ, ਪੰਦਰਾਂ ਹੋਊ, ਚੌਦਾਂ ਕਿਲੋ ਦੀ ਫੁੱਲ ਗਰੰਟੀ ਹੋਊਗੀ ਬੋਲਾ।
ਲਓ ਜੀ, ਉਣੰਜਾ ਹਜ਼ਾਰ ਦੀ ਪਹੁੰਚ ਆ ਵੈੜ, ਠੀਕ ਆ ਜੀ। ਲਓ ਵੀ ਭਰਾਵੋ, ਠੀਕ ਆ। ਇੱਕ ਸੈਕਿੰਡ ਨੰਬਰ ਤੇ ਇੱਧਰ ਸਤਨਾਮ ਆਪਣੇ ਕੋਲ ਆ ਬੜਾ।
ਇਹ ਛੇ ਦਾ ਦੇ ਵਿੱਚ ਦੂਜੇ ਸੂਏ ਵੱਛੀ ਸੂਣੀ ਆ, ਵੱਛੀ ਦੀ ਬਹੁਤ ਵੱਡੀ, ਥੋੜੀ ਜਿਹੀ ਫਿੱਕੀ ਰਹੀ ਕਰਨ ਵਾਲੇ ਹੋਰ ਪ੍ਰਤਾਪ
ਹਾਂ ਹਾਂ, ਲਓ ਵੀ ਦੋਸਤੋ, ਬਾਕੀ ਰੰਗ ਪ੍ਰਿੰਟ ਵੇਖੋ, ਪੂਰੀ ਆਖਰੀ ਆ ਵੇਖੋ ਆ, ਠੀਕ ਆ ਜੀ।
ਨਸਲ ਬਰੀਡ ਵੱਲੋਂ ਵੀ ਕੋਈ ਅੰਤ ਨਹੀਂ।
ਤੇ ਦੂਜਾ ਸੂਆ ਕਰਮਾਂ ਵਾਲੀ, ਇਹ ਸੂਈ ਹੈਗੇ ਗੱਭਣ?
ਹਾਂਜੀ, ਨਹੀਂ ਤਿਆਰ ਹੀ ਆ ਬਸ ਦੋ ਚਾਰ ਦਿਨ ਅਣਗਾ
ਇਹ ਗੱਬਣਿਆ ਸੰਧੂ ਸਾਹਿਬ, ਕਈਆਂ ਭਰਾਵਾਂ ਨੂੰ ਕਹਾਂ ਵੀ ਕਣੀ ਉਮਰ ਅਜੇ ਹੈ ਸਿੱਗੀ ਆ ਮੂੰਹ ਵਿੱਚ ਫੜ ਕੇ
ਹਾਂ ਇਹ
ਅੱਛਾ ਅੱਛਾ,
ਮੱਤ
ਹਾਂ
ਆ ਸੰਭਲ ਕੇ। ਲਓ ਦੋਸਤੋ, ਦੂਜਾ ਸੂਆ ਵੈੜ ਨੇ ਸੂਣਾ ਹੈ।
ਆਪ ਕੇ ਬਤਾ ਕੇ
ਤੇ ਬਾਕੀ ਤੁਸੀਂ ਰੰਗ ਪ੍ਰਿੰਟ ਫੈਸ਼ਨ ਫੂਸ਼ਨ ਬੜਾ ਵੈੜ ਨੂੰ ਆ ਵੇਖੋ।
ਨਸਲ ਬਰੀਡ ਵੱਲੋਂ ਨਹੀਂ ਕੋਈ ਅੰਤ ਕਰਨ ਵਾਲੀ ਦਾ।
ਨਸਲ ਬਰੀਡ ਵੀ ਹੋ ਸਕਦਾ ਕਿ ਚੰਗੇ ਸੀਮਨ ਦੀ ਹੋਵੇ।
ਆ ਫੇਸ ਵਿਖਾ।
ਲਓ ਵੀ ਦੋਸਤੋ, ਠੀਕ ਆ ਜੀ, ਦੂਜਾ ਸੂਆ ਬੈਠ ਨੇ ਸੂਣਾ, ਬਾਕੀ ਜਾਤ ਪਾਤ ਪੂਰੀ ਆ, ਠੀਕ ਆ ਜੀ, ਨਸਲ ਬਰੀਡ ਪੂਰੀ ਆ। ਤੇ ਸਤਨਾਮ ਭਾਈ ਲੈ ਜੂ ਪੰਜ ਕੁ ਚਾਰ ਦਿਨ ਜੀ।
ਦਿਨ ਵਿੱਚ ਪੰਜ ਚਾਰ ਕੱਢ ਜਾਣੇ ਆ।
ਲਓ ਜੀ, ਪੰਜ ਚਾਰ ਕੁ ਦਿਨ ਆਰਾਮ ਨਾਲ ਲੈ ਜੂਗੀ। ਬਾਕੀ ਥਣ ਦੋਸਤੋ ਹੱਥੀ ਮੁੱਠੀ ਵਾਲਾ, ਜਿਹੜੀ ਮੇਨ ਗੱਲ ਆਪਾਂ ਤੁਹਾਨੂੰ ਦੱਸ ਦਿੰਦੇ ਆ, ਹੱਥੀ ਮੁੱਠੀ ਵਾਲਾ ਥਣ ਆ, ਵਿਰਲ ਬੁਰਲ ਚੰਗੀ ਆ ਆਪਸੀ ਥਣਾਂ ਦੀ। ਆਹ ਫੇਸ ਕੁਆਲਿਟੀ ਆ, ਠੀਕ ਆ ਜੀ।
ਦੰਦ ਵਿਖਾ ਦਈਏ।
ਆਹ ਦਿਖਾ ਦਈਏ, ਕੰਨੀਆਂ ਖਲੋਤੀਆਂ ਨੇ,
ਛੇ ਦੰਦ ਹਲੇ ਪੂਰੇ ਛੇ, ਦੇਖ ਹਲੇ ਕੰਨੀਆਂ ਉੱਗਣੀਆਂ।
ਹਾਂ ਨਿਕਲ ਗਈਆਂ ਹੈ।
ਲੋ ਤਮੜੀ ਜੀ ਹਰਾ ਆ ਵੇਖੋ, ਤਿੰਨ ਤਿੰਨ ਛੇ ਆ ਸਹੀ ਢੌਂਕਣੀਆਂ ਦੋਵੇਂ ਪਾਸੇ।
ਆ ਠੀਕ ਆ ਜੀ। ਲਓ ਜੀ ਛਿੱਗੀ ਦੋਸਤੋ, ਇਹ ਵੈੜ ਆਪਾਂ ਜਿਹੜੀ ਤੁਹਾਨੂੰ ਦਿਖਾ ਰਹੇ ਆ, ਠੀਕ ਆ।
ਚੱਲ ਹਾਂ
ਆਹ ਦੇਖੋ ਜੀ, ਵਜਨ ਵੁਜਨ ਪੂਰਾ, ਠੀਕ ਆ, ਵਜਨ ਬਹੁਤ ਜ਼ਿਆਦਾ ਕਰਮ ਵਾਲੀ ਨੂੰ ਤੇ ਹੈ ਤਿਆਰੀ ਤੇ ਮੇਰਾ ਭਰਾ ਕੋਈ ਲੈ ਜਾਂਦਾ, ਪੰਜ ਲੈ ਜੇ ਚਾਰ ਲੈ ਜੇ, ਸੋ ਜਿੰਨੇ ਕੁ ਦਿਨ ਲੈ ਜਾਊਗੀ ਉਨੀ ਚੰਗੀ ਤਿਆਰੀ ਕਰ ਲੂਗੀ।
ਨਹੀਂ ਵਰਦੀ। ਹਾਂਜੀ, ਮਿਲੂਗਾ ਤੋਂ ਜੀ।
ਹੂੰ ਆਹ ਦੇਖੋ ਜੀ, ਠੀਕ ਆ।
ਸਾਰੇ ਪੂਰਾ ਮੁੱਠੀ ਵਾਲਾ ਲੱਗਾ ਵੇਖੋ।
ਲੈ ਵੀਰ ਸਤਨਾਮ, ਕਿੰਨਾ ਮੁੱਲ ਇਹਦਾ ਰਹੂਗਾ?
ਮੁੱਲ ਵੀ ਜੀ ਜਿੰਨੀ ਨਸਲ ਬਰੀਡ ਭਾਵੇਂ ਪੈਂਹਠ ਹੀ ਕਰ ਲਈਏ, ਸੱਠ ਹੀ ਕਰ ਲਈਏ, ਆਪਾਂ ਸਤਵੰਜਾ ਹਜ਼ਾਰ ਦੀ ਪਹੁੰਚਾ ਦਾਂਗੇ ਜੀ।
ਆਹ ਸਤਵੰਜਾ ਹਜ਼ਾਰ ਦੀ।
ਆ ਸੌ ਕਿਲੋ
ਨਹੀਂ, ਪਚਵੰਜਾ ਹਜ਼ਾਰ ਚ ਪਹੁੰਚਾ ਦਾਂਗੇ ਮਾਰ ਸਤਨਾਮ ਤੇ ਬੈਠ ਤਾਂ ਤੈਨੂੰ ਤਾਂ ਨਹੀਂ ਮੇਰਾ ਪੈਂਹਠ ਮੰਗੋ, ਸੱਤਰ ਮੰਗੋ।
ਲੈ ਅੱਛੀ ਚੰਗੀ
ਆ
ਹਾਂਜੀ, ਪਰ ਅਸੀਂ ਨਹੀਂ ਨਾ ਮੰਗਣਾ, ਅਸੀਂ ਤੇ ਉਹੀ ਭਾ ਜਿੰਨਾ ਕਿ ਜਾਇਜ਼ ਹੀ ਕਰਨਾ ਪਿਆ।
ਆ ਵੀ ਟਿਕਾਣੇ ਲਾ ਦਿਆਂਗੇ ਪਚਵੰਜਾ ਹਜ਼ਾਰ ਦੇ।
ਲਾਤੀ ਗੱਲ ਪਚਵੰਜਾ ਚ।
ਲਓ ਜੀ, ਪਚਵੰਜਾ ਹਜ਼ਾਰ ਦੇ ਵਿੱਚ ਦੋਸਤੋ ਇਹ ਵੈੜ ਤੁਹਾਨੂੰ ਮਿਲ ਜੂਗੀ, ਬਿਲਕੁਲ ਹੋਮ ਡਿਲੀਵਰੀ ਆ, ਫ੍ਰੀ, ਠੀਕ ਹੈ।
ਸੌ ਸੌ ਕਿਲੋਮੀਟਰ ਤੱਕ।
ਸੌ ਕਿਲੋਮੀਟਰ, ਸੌ ਕਿਲੋਮੀਟਰ।
ਹਾਂ
ਇਹ ਨਾ ਮੇਰਾ ਵੀਰ ਕੋਈ ਗੰਗਾ ਨਗਰ ਆ ਕੇ ਵੀ ਆ ਜੇ, ਉਹ ਨਹੀਂ ਕੰਮ ਹੋਣਾ।
ਨਹੀਂ ਨਹੀਂ ਮੁੜ ਕੇ।
ਹਾਂ, ਸਹੀ
ਹਾਂ
ਆ ਸੌ ਕਿਲੋਮੀਟਰ ਦਾ ਹੈ ਵੀ
ਗੱਲ ਆ।
ਹਾਂਜੀ ਹਾਂਜੀ, ਜਿਸੇ ਸੌ ਹੋ ਗਿਆ ਉਸੇ ਮੀਟਰ।
ਕੈਰੋਂ ਤੋਂ ਲੈ ਕੇ ਵੀ ਸੌ ਕਿਲੋਮੀਟਰ ਤੱਕ ਜਿੰਨੀ ਡਿਸਟੈਂਸ ਹੈਗੀ ਆ। ਬਿਲਕੁਲ ਬਿਲਕੁਲ,
ਹਾਂ ਨਵੀਂ ਵੱਛੀ, ਵੱਡੀ ਵੱਛੀ।
ਇਹ ਦੰਦਾਂ 'ਚ ਜੋੜਿਆ, ਇਹ ਨਵੀਂ ਆ। ਹਾਂ, ਸਾਂਭੀ।
ਵੇਖੋ ਜੀ, ਆਪਾਂ ਗਰੰਟੀ ਦੀ ਕੋਈ ਵੀ, ਆਪਾਂ ਤੇ ਹੁਣ ਮੌਕੇ ਦੀ ਗੱਲ ਕਰਾਂਗੇ।
ਹਾਂ
ਉਹ ਤਾਂ ਜਿਹਨਾਂ ਨੂੰ ਲਈ ਉਹਨੇ ਵੀ ਅਸੀਂ ਤੇਈ ਚੌਵੀ ਕਿਲੋ ਪਹਿਲਾਂ ਹੋਇਆ ਚ ਹੋਇਆ। ਨਸਲ ਬਰੀਡ ਉਹਦੇ ਵੀਰ ਜੀ ਅੰਤ ਕੋਈ ਨਹੀਂ ਕਰਮਾ ਜਿਹੜਾ, ਉਹ ਥੋੜੀ ਜਿਹੀ ਵਾਗ ਪਰ ਫਿੱਕੀ ਆ।
ਠੀਕ ਹੈ, ਬਿਲਕੁਲ ਬਿਲਕੁਲ। ਚਲੋ ਜਿਹੜਾ ਆਪਣੇ ਅੱਖੋਂ ਪਰੋਖੀ ਉਹਦੀ ਤਾਂ ਅਗਲੇ ਨੇ ਕਹਿਤਾ ਆਪਾਂ ਸੁਣ ਲਿਆ, ਪਰ ਅੱਗੇ ਹੁਣ ਚਲੋ ਸੇਵਾ ਦਾ ਜਿੰਨਾ ਕੁ ਕੋਈ ਪਾਲੂਗਾ,
ਹਾਂ ਹਾਂਜੀ ਹਾਂਜੀ ਹਾਂ ਸੇਵਾ ਦਾ। ਹਾਂਜੀ, ਆਪਾਂ ਹੁਣ ਥਣ ਵਗਦੇ ਵਿਖਾਵਾਂਗੇ, ਤਸੱਲੀ ਕਰਾਵਾਂਗੇ।
ਠੀਕ ਹੈ ਜੀ। ਬਾਕੀ ਥਣ ਵਰਦੇ ਥਣ ਵਗਦੇ ਦੋਸਤੋ, ਮੇਰਾ ਵੀਰ ਕੋਈ ਆਪਦੀ ਪਾਸ ਕਰਕੇ ਲੈ ਜੇ।
ਹਾਂਜੀ,
ਅੱਗੇ ਦੁੱਧ ਸੇਵਾ ਦਾ ਕਰਮਾਂ ਵਾਲੀ ਪੰਦਰਾਂ, ਕਰਮਾਂ ਵਾਲੀ ਵੀਹ, ਕਰਮਾਂ ਵਾਲੀ ਪੈਂਤੀ ਚਵਾ ਦੇ, ਉਹ ਅੱਗੇ ਮੌਕਾ, ਠੀਕ ਹੈ ਜੀ।
ਆਓ ਮੌਕੇ ਬਸ।
ਕੋਈ ਗਰੰਟੀ ਤਸੱਲੀ ਉਹ ਦੁੱਧ ਦੀ ਨਹੀਂ ਗੀ, ਤੇ ਉਹ ਮੇਰਾ ਭਰਾ ਅੱਗੇ ਪਾਏ ਦਾ ਜਿੰਨਾ ਪਾਲੋਗੇ ਉਹਨਾਂ ਕੁ ਲੈ ਲਾਂਗੇ ਆਪਾਂ ਪਸ਼ੂ ਤੋਂ।
ਹਾਂਜੀ,
ਇਹ ਸੈਕਿੰਡ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਵੈੜ ਦਿਖਾਤੀ ਪਚਵੰਜਾ ਹਜ਼ਾਰ ਦੇ ਵਿੱਚ ਸੌ ਕਿਲੋਮੀਟਰ ਦੇ ਵਿੱਚ ਵਿੱਚ ਪਹੁੰਚ। ਇੱਕ ਇੱਧਰ ਵੀਰ ਸਤਨਾਮ, ਆਹ ਵੈੜ ਦੀ ਕੀ ਡਿਟੇਲ ਆ ਬਈ?
ਇਹ ਤੀਜਾ ਸੂਆ ਵੀਰ ਜੀ ਸੂਈ ਹੈ ਜੀ।
ਬਹੁਤ ਦੋਸਤੋ ਤੀਜਾ ਸੂਆ ਇਹ ਗਾਂ, ਠੀਕ ਆ।
ਸੂਈ ਨੂੰ ਕੋਈ ਦਸ ਗਿਆਰਾਂ ਦਿਨ ਹੋ ਗਏ ਵੱਛਾ ਦੇ ਮਗਰ,
ਅੱਛਾ ਜੀ, ਤੀਜਾ ਸੂਆ, ਦਿਨ ਕਿੰਨੇ ਹੋ ਗਏ?
ਤੇ ਦਸ ਦਸ ਗਿਆਰਾਂ ਦਿਨ ਹੋ ਗਏ ਜੀ।
ਦਸ ਗਿਆਰਾਂ ਦਿਨ, ਮਗਰ ਬੱਚਾ, ਤੇ ਦੁੱਧ ਇਹਦੇ ਕਿੰਨੇ ਕਿਤੇ ਚੱਲਣ ਡਈ?
ਹਾਂਜੀ ਹਾਂਜੀ, ਦੁੱਧ ਵੀ ਦਸ ਗਿਆਰਾਂ ਕਿਲੋ ਮੰਨੋ ਜੀ।
ਦਸ।
ਹੋਊਗਾ ਥੋੜਾ ਬਾਹਰ ਹੀ ਉੱਤੇ, ਪਰ ਗਿਆਰਾਂ ਦੇ ਪੱਕਾ ਹੋਊਗਾ ਨਾ।
ਹੂੰ
ਹਾਂਜੀ, ਹੁਣ ਥੋੜਾ ਦੁੱਧ ਦਾ ਬੜਾ ਤੂੜੀ ਤੜੀ ਚੱਲਣੀ ਮਾਲ ਆ, ਫਿਰ ਢਿੱਡ ਨਹੀਂ ਭਰਦਾ।
ਹਾਂ, ਲਓ ਵੀ ਗਿਆਰਾਂ ਲੀਟਰ ਦੋਸਤੋ ਦੁੱਧ ਤੇ ਗਿਆਰਾਂ ਗਿਆਰਾਂ ਬਾਰਾਂ ਦਿਨਾਂ ਦਾ ਜਿਹੜਾ ਸੂਆ, ਤੀਜਾ ਸੂਆ ਸੂਈ ਆ, ਮਗਰ ਇਹਦੇ ਬੱਚਾ ਮੇਲ ਕਾਫ ਆ।
ਤੇ
ਬਾਕੀ ਬਾਡਾ ਬੂਡਾ ਬੜਾ ਹੈਵੀ ਆ, ਠੀਕ ਆ ਜੀ, ਭਾਰੀ ਆ ਬਾਡੇ ਬਣਤਰ ਦੀ ਤੇ ਚੱਡਾ ਚੁੱਡਾ ਵੀ ਵੈਸੇ ਪੂਰਾ ਸਾਫ ਸੁਥਰਾ ਆ।
ਚੱਡਾ ਚੁੱਡਾ ਵੀ ਚੰਗਾ ਨਿੱਗਰ ਲੱਗਾ ਹੋਇਆ।
ਤੁਹਾਨੂੰ ਇੱਕ ਵਾਰੀ ਆਪਾਂ ਤੁਹਾਡਾ ਲਾਗਿਓਂ ਵੀ ਦਿਖਾ ਦਿੰਨੇ ਆ। ਆਹ ਦੇਖੋ,
ਠੰਡੀ ਧੀਰੀ ਫਿਰ ਕੋਈ ਲੱਤ ਸ਼ਾਇਦ ਨਾਲਾਂ ਨੂਲਾਂ ਵੇਖੋ ਕਿ ਰਗੜਿਆ ਮੋਟੀਆਂ ਲੱਗੀਆਂ।
ਆਹ ਲਓ ਜੀ, ਇੱਕ ਸਾਈਡ ਵਾਲੇ ਪਾਸਿਓਂ ਦਿਖਾਉਣੇ ਆਪਾਂ ਤੁਹਾਨੂੰ, ਬਹਿਣੀ ਵਾਲੇ ਪਾਸਿਓਂ। ਆਹ ਦੇਖੋ, ਵੇਣ ਵੂਣ ਕਾਫੀ ਜ਼ਿਆਦੀਆਂ, ਠੀਕ ਆ ਜੀ। ਤੇ ਬੱਚਾ ਇਹਦੇ ਮਗਰ ਆ, ਠੀਕ ਆ ਜੀ, ਮੇਲ ਕਾਫ ਆ। ਤੇ ਵੀਰ ਸਤਨਾਮ, ਇਹ ਕਿੰਨੇ ਦੀ ਹੁੰਦੀ ਆ ਅੱਜ ਫਿਰ?
ਇਹ ਵੀਰ ਜੀ ਬਿਆਲੀ ਹਜ਼ਾਰ ਦੀ ਪਹੁੰਚ ਕਰਦਾ ਬਿਲਕੁਲ ਜੈਸੇ ਜਿਹੀ ਆ, ਇਹ ਤੋਂ ਕੋਈ ਛੋੜ ਛੱਪਿਆ।
ਬਿਆਲੀ ਹਜ਼ਾਰ ਦੇ ਵਿੱਚ। ਚਲੋ ਜੀ, ਪ੍ਰੋਸੀਜਰ ਦੋਸਤੋ ਸੇਮ ਹੀ ਆ, ਠੀਕ ਆ ਜੀ।
ਹਾਂ
ਆਪਾਂ ਵਾਰ-ਵਾਰ ਉਹੀ ਕਹੀ ਜਾਵਾਂਗੇ ਸੌ ਸੌ ਕਿਲੋਮੀਟਰ, ਪ੍ਰੋਸੀਜਰ ਸੇਮ ਹੀ ਆ। ਸੌ ਕਿਲੋਮੀਟਰ ਪੱਕਾ ਮਿੱਥ ਕੇ ਰੱਖ ਲਿਆ ਕਰੋ ਜਦੋਂ ਬਈ ਸਤਨਾਮ ਦੇ ਘਰੋਂ ਵੀਡੀਓ ਪੈਂਦੀ ਆ, ਵੀ ਸੌ ਕਿਲੋਮੀਟਰ ਦੇ ਵਿੱਚ ਤੁਹਾਨੂੰ ਪਹੁੰਚ ਹੋ ਜਾਊਗੀ, ਠੀਕ ਆ ਜੀ।
ਹਾਂਜੀ,
ਬਾਕੀ ਵੈੜ ਤੁਸੀਂ ਇਹ ਦੇਖ ਲਈ ਆ, ਗਾਂ ਵੇਖ ਲਈ ਆ, ਪੂਰੇ ਹੈਵੀ ਬਾਡੀ ਵੇਟ ਦੇ ਵਿੱਚ ਆ, ਵਜਨ ਲੋਡ ਪੂਰਾ। ਤੇ ਚੋਣ ਜਾਂਦੀ ਵੀਰ ਸਤਨਾਮ, ਠੀਕ ਹੈ ਜੀ।
ਐ ਕਿ ਚੋਣ ਤੇ ਗੱਲਾਂ ਹੀ ਛੱਡ ਦੋਗੇ ਪੋਲੀ ਭੂ ਕਰ ਗਈ ਮਾਂ ਬੱਚ
ਮਾਰ ਕੇ ਵਿਖਾ ਦੇ ਦੋ ਵਿਖਾ ਦੇ ਵਿਖਾ ਦੇ।
ਆ
ਹਲੋ ਧਾਰ ਬਹੁਤੀ ਮੋਟੀ ਪੈਂਦੀ ਹੈ, ਕੋਈ ਗੱਲ ਨਹੀਂ। ਚਵਾਈ ਹੈ ਬੰਬੇ ਬਾਦ।
ਲਓ ਜੀ, ਸੋ ਚਵਾਈ ਦੋਸਤੋ ਪੂਰੀ ਐਂਡ ਆ, ਠੀਕ ਹੈ ਜੀ। ਤੇ ਬਾਕੀ ਦੁੱਧ ਦੀ ਮਿੰਤੀ ਗਿਣਤੀ ਆ, ਥਣ ਕਿਸੇ ਵੀਰ ਨੇ ਬਰਾਬਰ ਵੇਖਣੇ ਆ ਵੀ ਹਾਂ ਬਰਾਬਰ ਆ, ਕੋਈ ਵਾਧ ਘਾਟ ਨਹੀਂ, ਉਹ ਤਸੱਲੀ ਕਰੋ ਮੇਰਾ ਵੀਰ।
ਹਾਂਜੀ ਹਾਂਜੀ, ਕੋਈ
ਕਈ ਵਾਰ ਵੀਰ ਵਪਾਰੀ ਵੀਰਾਂ ਦੇ ਵੀ ਰਹਿ ਜਾਂਦੇ ਆ ਵੀ ਖਰੇ ਵੀਰ ਜੋ ਕਹਿ ਰਿਹਾ, ਮੈਂ ਤਾਂ ਨਾ ਵੀ ਆਪਦੀ ਸਮਝ ਨਾਲ ਤੁਸੀਂ ਸੌਦਾ ਕਰੋ।
ਨਹੀਂ, ਉਹ ਜਿਹੜੀ ਵੀਰ ਜੀ ਵੇਖੋ ਤਸੱਲੀ ਕਰ ਲੈਣੀ, ਉਹਦੇ ਨਾਲ ਦੀ ਤੇ ਮੌਜ ਹੀ ਨਹੀਂ।
ਹਾਂ
ਇਹ
ਪਹਿਲੋਂ ਸੰਧੂ ਸਾਹਿਬ ਆਪਦੀ ਤਸੱਲੀ ਕਰਿਆ ਕਰ, ਨਹੀਂ ਤੇ ਕੀਤੀ ਆ ਆਪਦੀ ਤਸੱਲੀ
ਹਾਂ
ਹਾਂ, ਆਪਾਂ ਤਾਂ ਰਸੋੜਾ ਕਰਕੇ ਲੈਣੀ ਆ
ਕਰਨਾ।
ਹਾਂ, ਬਿਲਕੁਲ ਜੀ, ਬਿਲਕੁਲ
ਤੇ ਗਾੜੀ ਜਿਹੜੀ ਆ ਤਸੱਲੀ ਕਰ ਰਹੇ ਆ, ਮੁੜ ਕੇ ਆ ਭੈਣ ਭਰਾ ਮਾੜਾ ਖਾਊ, ਮਾੜੀ ਗੱਲ ਆ।
ਬਿਲਕੁਲ ਜੀ, ਬਿਲਕੁਲ।
ਤੇ ਪਹਿਲਾਂ ਤਸੱਲੀ ਉਹਦੇ ਨਾਲ ਦੀ ਮੌਜ ਨਹੀਂ।
ਲਓ ਜੀ, ਅੱਗੇ ਸਤਨਾਮ ਇੱਧਰ ਆ ਜਾਈਏ ਤੇ ਆਹ ਬੈਠ ਦੀ ਕੀ ਡਿਟੇਲ ਆ ਬਾਈ?
ਇਹ ਵੀਰ ਜੀ ਦੂਜਾ ਸੂਆ ਸੂਈ ਜੇ।
ਦੂਜਾ ਸੂਆ ਸੂਈ ਹੈ, ਕਿੰਨੇ ਟਾਈਮ ਦੀ?
ਇਹ ਆ ਇਹਨੂੰ ਸੂਈ ਨੂੰ ਹੋ ਗਏ ਇੰਨੇ ਕਿ ਮਤਲਬ ਬਾਰਾਂ ਤੇਰਾਂ ਦਿਨ ਮੇਰਾ ਮਾਰ ਲਾਤੀ।
ਬਾਰਾਂ ਤੇਰਾਂ ਦਿਨਾਂ ਦੀ। ਬੱਚਾ ਹੈਗਾ ਮਗਰ ਇਹਦੇ?
ਹਾਂਜੀ, ਬੱਚਾ
ਬੱਚਾ ਮਗਰ ਆ। ਬੱਚੇ ਦੇ ਦੋਸਤੋ ਆਪਾਂ ਤੁਹਾਨੂੰ ਦਿਖਾ ਦਾਂਗੇ ਲਾਸਟ ਵਿੱਚ, ਠੀਕ ਆ ਜੀ, ਬੱਚੇ ਦਿਖਾ ਦਾਂਗੇ ਸਾਰੀਆਂ ਵੈੜਾਂ ਦੇ।
ਬਾਅਦ ਚ ਖਾਣੇ।
ਤੇ ਬਾਰਾਂ ਕੁ ਦਿਨ ਇਹਨੂੰ ਹੋ ਗਏ ਆ। ਤੇ ਇਹਦੇ ਥੱਲੇ ਦੁੱਧ ਕੀ ਸਥਿਤੀ ਹੈ ਜੀ?
ਦੁੱਧ ਵੀ ਜੀ ਇਹਦੇ ਕੋਲ ਗਿਆਰਾਂ ਸਾਢੇ ਗਿਆਰਾਂ ਕਿਲੋ ਹੋਣੇ, ਉਹ ਪਿਆ ਪੱਕਾ ਚੋਣ ਵਾਲਾ ਦੁੱਧ ਇਹਦਾ।
ਲਓ ਜੀ, ਗਿਆਰਾਂ ਸਾਢੇ ਗਿਆਰਾਂ ਕਿਲੋ ਇਹਦੇ ਥੱਲੇ ਵੀ ਇੰਨਾ ਕੁ ਦੁੱਧ ਹੈਗਾ ਦੋਸਤੋ। ਤਾਂ ਦੂਜਾ ਸੂਆ ਇਹ ਵੈੜ ਸੂਈ ਆ ਤੇ ਬਾਕੀ ਹਵਾਨੇ ਚੱਡੇ ਦੀ ਜਿੰਨੀ ਆ ਬਿਲਕੁਲ ਸਾਫ ਸੁਥਰੀ ਦਿਖਾਈ ਦੇ ਰਹੀ ਆ, ਇੱਕ ਸਾਰ ਬਿਲਕੁਲ ਪੱਧਰ ਲੇਵਾ।
ਠੰਡੀ ਵੀ ਬੜੀ ਸਾਫ ਬੜੀ ਤੇ ਠੰਡੀ ਬੜੀ।
ਆ ਦੇਖੋ,
ਇੱਥੇ ਵੇਖੋ, ਵੇਖੋ ਮੋਟੀ ਤਾਰ
ਆ ਲਓ ਜੀ, ਆ ਕਰੋ ਚੈੱਕ।
ਲੋ
ਦਰਦੀ ਕੈਮਰੇ ਤੋਂ
ਲੱਭਦੇ ਭਾਵੇਂ ਵੰਗਾ ਪਾਓ ਭਾਵੇਂ ਜੋ
ਠੀਕ ਹੈ ਜੀ, ਠੀਕ ਹੈ। ਲਓ ਵੀ ਗਿਆਰਾਂ ਲੀਟਰ ਦੋਸਤੋ ਇਹਦੇ ਥੱਲੇ ਦੁੱਧ ਤੇ ਸੂਈ ਨੂੰ ਇਹਨੂੰ ਸਮਾਂ ਗਿਆਰਾਂ ਬਾਰਾਂ ਕੁ ਦਿਨ ਦਾ ਹੋ ਗਿਆ, ਵੱਛਾ ਮਗਰ, ਦੂਜਾ ਸੂਆ।
ਆ ਵਸ਼ੋ ਖਾਨ। ਹਾਂਜੀ,
ਤੇ ਸਤਨਾਮ ਇਹਦਾ ਮੁੱਲ ਬੜੀ ਕੀ ਰਹੂਗਾ ਅੱਜ?
ਇਹਦੀ ਵੀਰ ਜੀ ਇਹਦੀ ਬਿਆਲੀ ਚ ਪਹੁੰਚ ਕਰਦਾ ਹੈ।
ਇੱਕੋ ਜਿਹਾ ਹੀ ਕਰਦੇ ਕੰਮ ਸਤਨਾਮ।
ਬਿਆਲੀ ਬਿਆਲੀ ਹਾਂ,
ਆਹ
ਬਿਆਲੀ ਚੋਂ ਮੇਰਾ ਤੇ ਮਨ ਕਰਦਾ ਸਤਨਾਮ ਸਿੰਘ।
ਉਹ ਨਹੀਂ ਨਹੀਂ, ਹੋਰ ਉਹ ਕਰਦੀ ਏ
ਦੋ ਹਜ਼ਾਰ ਪਹਿਲਾਂ ਤੈਨੂੰ ਸਾਲੇ ਦੇ ਵਿੱਚ ਦੋ
ਗੁਰੂ ਗੋਬਿੰਦ ਮਾਰਦੇ ਲੱਗਾ ਸੀ ਤੂੰ।
ਲਿਆ ਬਸ।
ਇਹ ਨਹੀਂ ਤਾਂ ਧਿਆਨ ਨਾਲ ਕੰਮ ਕਰਿਆ ਕਰ।
ਨਹੀਂ
ਦੋ ਛੱਡਣਾ ਵਾ ਯਾਰ, ਮੈਂ ਨਹੀਂ ਪੱਕਾ ਕਾਨੂੰਨ ਤੇਰਾ ਕਾਹਨੇ ਭਾਵੇਂ ਰਹੀ ਜਾਵੇ।
ਤੇ ਆਹੋ ਵੀ ਉਹ ਲਓ ਵੀ ਕਾਨੂੰਨ ਕਹਿੰਦੇ ਆਪਦੇ ਆ ਪ੍ਰਤਾਪ ਦਾ, ਠੀਕ ਆ ਜੀ।
ਹੱਦ ਹੋ ਗਈ ਗੁਰੂ।
ਚਾਲੀ ਚਾਲੀ ਦੇ ਵਿੱਚ ਪਹੁੰਚ।
ਚਾਲੀ ਚ ਪੰਜ
ਹਾਂ
ਲਓ ਜੀ, ਚਾਲੀ ਹਜ਼ਾਰ ਦੇ ਵਿੱਚ ਪਹੁੰਚ ਹੋ ਜੂਗੀ, ਠੀਕ ਆ ਜੀ। ਤੇ ਇੱਧਰ ਆਪਣੇ ਕੋਲ ਜਿਹੜਾ ਆਹ ਤੋਹਫਾ ਆ ਗਿਆ ਜੀ ਇੱਕ ਸਾਹੀਵਾਲ।
ਉਹ ਜੀ ਸ਼ਾਹੀ ਵਾਲਾ ਗਈ। ਇਹਨੂੰ ਸੂਈ ਨੂੰ ਵੀ ਜੀ ਚਾਰ ਪੰਜ ਦਿਨ ਹੋ ਗਏ।
ਅੱਛਾ, ਹੂੰ, ਲਓ ਜੀ, ਸਾਹੀਵਾਲ ਰੰਗ ਦੇ ਵਿੱਚ ਆ ਵੈੜ, ਤੁਸੀਂ ਕਰੋ ਚੈੱਕ।
ਵੱਛੀ ਦੇ ਮਗਰ ਬੜੀ ਟੌਪ ਦੀ ਆ। ਇਹ ਵੇਖੋ, ਇੱਧਰ ਵੇਖੋ, ਇਹ ਦੇਖੋ, ਇਹ ਦੇਖੋ, ਇਹ ਦੇਖੋ,
ਆਹ ਦੇਖੋ, ਆਹ ਵੇਖੋ ਜੀ, ਠੀਕ ਆ।
ਦੇਖੋ।
ਇਹਨੂੰ ਚਾਰ ਪੰਜ ਦਿਨ ਹੋ ਗਏ ਸੂਈ ਨੂੰ।
ਹਾਂ, ਇਹ ਮੜਾ ਜਿਹਾ ਖਾਓ ਨਾ ਪਤਾ।
ਬੱਚਾ ਇਹਦੇ ਮਗਰ ਕੀ ਆ ਗਿਆ?
ਇਹ ਦੇਖੋ, ਮਾੜੀ ਜਿਹੀ ਇੰਨੀ ਕੁ ਆ ਮਾੜੀ ਜੀ ਪੋਲਾ ਪੋਲਾ ਪੋਤਾ ਆ ਵੀ ਦੁੱਧ ਪੂਰਾ ਸਾਰਾ ਕੁਛ।
ਅਗਲੇ ਥਾਂ ਦਾ ਕਿਵੇਂ ਪੂਰਾ ਚੱਲਦਾ ਪੋਲਾ ਕਰਨਾ ਥੋੜਾ ਜਿਹਾ। ਅੱਛਾ ਜੀ,
ਮੜਾ ਥੋੜਾ ਜਿਹਾ ਫਿਰ ਹੜ ਵੀ ਜਾਂਦੀ ਆ ਤੇ ਪਰ ਇੰਨੀ ਕੁ ਮਾੜੀ ਬੇਮਲੂਮੀ ਚਵਾਏ ਚਵਾਏ ਜੇ ਕੋਈ ਇਹ ਨੀ ਵੀ ਕੋਈ ਦੁੱਧ ਘੱਟ ਵੱਧ ਹੋ ਜਾ ਕੋਈ ਹੋਰ ਨਾੜ ਗਿਲਟੀ ਹੋਊ, ਕੱਖ ਨਹੀਂ।
ਅੱਛਾ ਜੀ, ਅੱਛਾ ਅੱਛਾ,
ਸਿਰਫ ਜੋ ਨਾ ਕੋਈ ਸਰੂ ਦੇ ਸਲਾਈ ਵੱਜੀ ਹੋਊਗੀ, ਜੋ ਪਰਿਵਾਰ ਵੱਲੋਂ ਬੰਤਰ ਬਣੀ ਠੰਡੀ ਹੱਦ ਹੋ ਜਾਂਦੀ ਆ।
ਠੀਕ ਆ, ਠੀਕ ਆ, ਠੀਕ ਆ,
ਦੁੱਧ ਦੇ ਭਾਵੇਂ ਸਾਡੇ ਸੋਲਾਂ ਕਿਲੋ ਭਾਵੇਂ ਕੋਈ ਭੈਣ ਭਰਾ ਬੋਲਾ ਮਿਲੇ, ਭਾਵੇਂ ਕੋਈ ਦੁੱਧ ਗਿਲੇ, ਚੌਥੇ ਪੰਜਵੇਂ ਦਿਨ ਦੀ ਸੂਈ ਜੀ।
ਹਾਂ ਠੀਕ ਆ ਜੀ। ਸੂਆ ਹੋਊਗਾ ਤੀਜਾ ਕਿ ਸਤਨਾਮ?
ਤੀਜਾ ਤੀਜਾ
ਲਓ, ਮਗਰ ਬੱਚਾ ਸੀ ਤੇ।
ਮਗਰ ਵੱਛੀ ਬੜੀ ਟੌਪ ਦੀ ਇਹਦੀ।
ਲਓ ਜੀ, ਮਗਰ ਵੱਛੀ ਆ। ਤੇ ਬਾਕੀ ਦੁੱਧ ਇਸ ਵਕਤ ਹੁਣ ਬੌਲੇ ਤੋਂ ਬਾਹਰ ਦੁੱਧ ਤੇ ਆ ਗਈ ਆ, ਠੀਕ ਆ। ਦੁੱਧ ਚੰਗਾ ਇਹਦੇ ਥੱਲੇ ਆ।
ਹਾਂ,
ਤੇ ਸਾਹੀਵਾਲ ਦੋਸਤੋ ਇਹ ਅੰਗ ਦੇ ਵਿੱਚ ਆਪਾਂ ਜਿਹੜੀ ਤੁਹਾਨੂੰ ਵੈੜ ਦਿਖਾ ਰਹੇ ਆ।
ਦੁੱਧ ਵੀਰ ਜੀ ਵੀਹ ਤੋਂ ਪਲੱਸ ਕਰਨ ਵਾਲੀ, ਵੀਹ ਕਿਲੋ ਦੀ ਭਾਵੇਂ ਸੇਵਾ ਵਾਲੇ ਭੈਣ ਭਰਾ ਦੇ ਗਰੰਟੀ ਦੇ ਦਾਂਗੇ ਆਪਾਂ। ਤੇ ਠੰਡੀ ਇਸ ਤਰ੍ਹਾਂ ਹੀ ਵੰਗਾ ਪਾਉਣਾ ਪਾ ਲਓ, ਨਹੀਂ ਪਾਉਣਾ ਕੋਈ ਪਰਵਾਹ ਨਹੀਂ।
ਠੀਕ ਆ ਜੀ, ਠੀਕ ਆ ਜੀ, ਠੀਕ ਆ। ਲਓ ਜੀ, ਵੰਗਾ ਰੱਸੀ ਦੋਸਤੋ ਪਾਉਣੀ ਕਿਸੇ ਭਰਾ ਦੀ ਖੁਸ਼ੀ ਆ, ਨਹੀਂ ਤੇ ਇਦਾਂ ਹੀ ਤੁਸੀਂ ਬਹਿ ਕੇ ਚਵਾਈ ਕਰ ਲਓਗੇ, ਠੀਕ
ਮੱਛੀ ਦਾ ਕਰਕੇ ਕਰਦੀ
ਹਾਂ
ਆ ਜੀ। ਚੋਣ ਚਾਣ ਚੰਗੀ ਆ, ਮਗਰ ਵੱਛੀ ਆ ਗਈ ਇਹਦੇ,
ਹਾਂ, ਹੱਥ ਲੱਗਿਆ ਵੇਲੋ ਪਸਮਾਈ ਜੀ।
ਆ ਪਸਮਾ ਚ ਆ ਗਈ ਆ।
ਹਾਲੇ ਕੋਈ ਬੱਚਾ ਨਹੀਂ ਛੱਡਿਆ। ਤੇ ਵੱਛੀ ਵਿਖਾਈ ਤੁਹਾਨੂੰ, ਇੱਧਰ ਆਓ।
ਆ ਲਓ ਜੀ, ਬੱਚਾ ਇੱਕ ਵਾਰ ਤੁਹਾਨੂੰ ਦਿਖਾਉਣੇ ਆ ਆਪਾਂ। ਸਾਹੀਵਾਲ ਇਹ ਦੋਸਤੋ ਕ੍ਰੋਸ ਦੇ ਵਿੱਚ ਵੈੜ ਤੇ ਬੱਚਾ ਇਧਰ ਤੁਹਾਨੂੰ ਦਿਖਾਉਣੇ ਆਪਾਂ ਇੱਕ ਵਾਰੀ।
ਹੱਥ ਵੱਛੀ ਦੇਖੋ, ਲੱਕ ਜਿੱਡੀ ਵੱਛੀ ਹੈਗਾ ਮਗਰ ਆ ਨੜੂਆ ਨਾਲ ਚੱਲੇ।
ਆਹ ਵੇਖੋ ਬੱਚੀ, ਹਾਂ ਠੀਕ ਹੈ ਜੀ।
ਹਾਂ,
ਆਹ ਬੱਚਾ ਵੇਖੋ, ਠੀਕ ਆ।
ਤੇ ਜਿਹੜੀ ਇਹ ਜਿਹੜੀ ਆ ਉਰਲੀ ਆਪਾਂ ਬਿਆਲੀ ਦੀ, ਉਹਦਾ ਆ ਵੱਛਾ ਜੀ।
ਜਿਹੜੀ ਬਿਆਲੀ ਆਪਾਂ ਚਿੱਟੀ ਪਾਈ ਆ ਬਿਆਲੀ, ਆਹ
ਆ ਉਰਲੀ, ਹਾਂ ਬਿਆਲੀ ਦੀ। ਤੇ ਜਿਹੜੀ ਚਾਲੀ ਵਾਲੀ ਆ, ਉਹ ਡੱਬਾ ਵੱਛਾ ਜੀ ਆ ਇਹਦਾ।
ਲਓ ਜੀ, ਇੱਕ ਦੋਸਤੋ ਜਿਹੜੀ ਚਾਲੀ ਵਾਲੀ ਤੁਹਾਨੂੰ ਦਿਖਾਈ ਹੈ ਨਾ, ਉਹਦਾ ਡੱਬਾ ਆ ਬੱਚਾ ਜੀ, ਬੱਚਾ ਵਾ ਬੱਚਾ ਹੀ ਆ, ਠੀਕ ਹੈ ਜੀ।
ਹਾਂ, ਆ ਵੱਛਾ ਹੀ ਹੈ ਇਹ, ਇਕੱਲੀ ਵੱਛੀ ਹੈ ਜਾਂ ਉਹ ਵੱਛੀ ਇੱਕ। ਹਾਂਜੀ,
ਤੇ ਜਿਹੜੀ ਆਪਾਂ ਤੁਹਾਨੂੰ ਇੱਕ ਬਲੈਕ ਵਿਖਾਈ ਹੈ ਬਾਡੀ ਵਜਨ ਵਾਲੀ ਪੂਰੀ ਤੀਜਾ ਸੂਆ, ਉਹਦਾ ਆ ਬੱਚਾ ਹੈ।
ਆ ਉਹਦਾ ਆ ਵੱਛਾ ਤੇ ਸ਼ਾਹੀ ਵਾਲੀ ਆ ਵੱਛੀ।
ਜਿਹੜੀ ਸਾਹੀਵਾਲ ਦੀ ਆ ਬੱਚੀ ਹੈ, ਠੀਕ ਹੈ, ਠੀਕ ਹੈ ਜੀ, ਠੀਕ ਆ। ਤੇ ਅੱਛਾ ਫਿਰ ਸਤਨਾਮ ਇਹ ਕਿੰਨੇ ਦੀ ਭੇਜਣੀ ਫਿਰ?
ਇਹਦਾ ਮੁੱਲ ਵੀ ਜੀ, ਮੁੱਲ ਤੇ ਭਾਵੇਂ ਹੁਣ ਜਿੱਡਾ ਇਹ ਕਰਮ ਵਾਲੀ ਹੀਰਾ ਹੀ ਹਿਸਾਬ ਨਾਲ ਮੈਂ ਲੈ ਜਾਣੀ, ਜਿਹੜਾ ਭੈਣ ਭਰਾ ਲੈ ਗਿਆ
ਆ
ਇਹ ਰੇੜਾ
ਭਾਵੇਂ ਪੈਂਹਠ ਹਜ਼ਾਰ ਰੁਪਇਆ ਮੁੱਲ ਕਰਦੀ, ਗਾਂ ਤਾਂ ਵੀ ਵੇਚ ਜੂ ਮਾਰ ਮਾਰ ਛਾਲਾ, ਪਰ ਆਪਾਂ ਉਹ ਕੰਮ ਨਹੀਂ ਕਰਨਾ।
ਆ
ਰੋਕਣਾ ਗਾਂ ਲਈ ਰੋਕਣਾ ਦੇਣੀ ਆ
ਹਾਂ
ਨਹੀਂ ਦੇਣੀ ਆ
ਬਵੰਜਾ ਹਜ਼ਾਰ ਦੀ ਪਹੁੰਚ।
ਬਵੰਜਾ ਦੀ
ਹਾਂ, ਗਾਂ ਪੈਂਹਠ ਹਜ਼ਾਰ ਰੁਪਏ ਦੀ ਜੀ।
ਪੰਜਾਹ ਪੰਜਾਹ ਨਹੀਂ, ਪੰਜਾਹ ਹਜ਼ਾਰ ਦੀ ਬਹੁਤ ਪੰਜ ਸੌ ਪੰਜਾਹ ਕਰੋੜ।
ਆਹੋ, ਹੱਦ ਹਰ ਵਾਰੀ ਨੂੰ
ਉਹ ਯਾਰ ਦੀ ਪੰਜ ਸੌ ਰੁਪਇਆ ਚੋੜ।
ਆਹੋ, ਇਹ ਕੰਮ ਜਿਹੜਾ ਬਾਹਰ ਚੱਲਣਾ ਉਹ ਘਰੇ ਚਲਾ ਲਓ।
ਉਹ ਹੱਦ ਹੋ ਗਈ ਹੈ, ਕੋਈ ਨਾ ਕਿਸੇ ਹੀ ਨਹੀਂ ਵੀਰ ਜੀ, ਜਾਰੀ ਚੰਗੀ ਆ।
ਹਾਂ।
ਹਾਂ,
ਹੁਣ ਨਹੀਂ ਸੰਧੂ ਸਾਹਿਬ, ਜੋ ਮੈਂ ਕਹਿਤਾ ਜੋ ਮਰਜ਼ੀ ਆ।
ਕਿੰਨਾ ਪੰਜਾਹ ਹੀ ਹੋ ਗਿਆ ਹੁਣ ਕੇ
ਪੰਜ ਸੌ ਰੁਪਏ।
ਪੰਜਾਹ ਨਹੀਂ, ਨਹੀਂ ਪੰਜਾਹ ਨਹੀਂ
ਸਾਢੇ ਉਣੰਜਾ ਹੀ ਹੋ ਗਿਆ।
ਨਹੀਂ, ਕੋਈ ਨਹੀਂ ਜਾਣਦੀ ਹੁਣ।
ਲੈ।
ਹੋਰ ਜਾਣਦੇ ਜਾਂ ਜੀ ਕਰਦਾ ਫਿਰ ਤੇ
ਨਹੀਂ ਨਹੀਂ ਨਹੀਂ, ਮਿਹਨਤ ਵਾਲੀ ਗੱਲ ਹੁੰਦੀ ਨਹੀਂ ਹੁੰਦੀ
ਨਹੀਂ ਨਹੀਂ, ਹੁਣ ਨਹੀਂ, ਹੁਣ ਤੇ ਡਾਕ ਮਾਰ ਦਿੱਤੀ ਉਹਨੇ ਮੇਰੇ ਅੱਗੇ।
ਹੁੰਦੀ ਨਹੀਂ।
ਹਾਂ,
ਠੀਕ ਆ। ਲਓ ਜੀ, ਸਾਢੇ ਉਣੰਜਾ ਹਜ਼ਾਰ ਦੇ ਵਿੱਚ।
ਜਿਆਦੀ ਵੀਰ ਜੀ ਬਹੁਤ ਜ਼ਿਆਦੀ ਚੰਗੀ ਆ।
ਹਾਂ,
ਪਰ ਚਲੋ ਇਹਨੂੰ ਤੋੜ ਤਾਂ ਮੇਰਾ ਇਰਾਦਾ ਬਵੰਜਾ ਹਜ਼ਾਰ ਹੀ, ਚਲੋ ਤੇ ਹੋਰ ਵਾਧਾ ਕਰਿਆ ਕਰ।
ਲਓ ਜੀ, ਸਾਢੇ ਉਣੰਜਾ ਹਜ਼ਾਰ ਦੇ ਵਿੱਚ ਦੋਸਤੋ ਪਹੁੰਚ ਹੋ ਜੂਗੀ। ਤੇ ਬਾਕੀ ਆਹ ਤੁਹਾਨੂੰ ਇੱਕ ਵਾਰੀ ਥੋੜਾ ਆਪਾਂ ਦਿਖਾ ਦਈਏ ਨੇੜਿਓਂ। ਆਹ ਦੇਖੋ,
ਠੰਡੀ ਬਰਫ ਵਰਗੀ, ਇਹ ਨਹੀਂ ਵੀ ਇੱਕ ਨਾ ਧਾਰਾ ਆਗਾ ਲੱਤਾਂ ਮਾਰੂ, ਉਹ ਜਿੱਦਾਂ ਮਰਜ਼ੀ ਲਮਕੀ ਜਾਓ ਨਾਲ ਇਹਦੇ।
ਹਾਂ ਲਓ ਜੀ, ਸੱਜੇ ਖੱਬੇ ਜਿਹੜੇ ਬੰਨੇ ਮਰਜ਼ੀ ਚਵਾਈ ਕਰੀ ਚੱਲੋ।
ਹਾਂ,
ਲਓ ਵੀ ਭਰਾਵੋ, ਠੀਕ ਆ ਜੀ, ਇਹ ਵੀ ਸਾਢੇ ਉਣੰਜਾ ਹਜ਼ਾਰ ਦੇ ਵਿੱਚ ਪਹੁੰਚ ਸੌ ਕਿਲੋਮੀਟਰ ਦੇ ਵਿੱਚ ਤੁਹਾਡੇ ਘਰ ਤੱਕ, ਠੀਕ ਹੈ ਜੀ। ਤਸੱਲੀ ਕਰੋ ਤੇ ਸਤਨਾਮ ਇੱਕ ਨੰਬਰ ਵੀਰੇ ਕਰਦੇ ਸਾਂਝਾ ਆਪਣਾ।
ਨੰਬਰ ਆਪਣਾ ਹੈਗਾ ਜੀ ਚੁਰਾਨਵੇਂ ਛੇ ਪਚਵੰਜਾ ਉਨਾਹਠ ਨੌ ਛਪੰਜਾ, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਜੀ। ਸਭ ਤੋਂ ਵੱਡੀ ਨਿਸ਼ਾਨੀ ਵੀਰ ਜੀ ਆਪਣੀ ਉਹ ਵੀ ਕੈਰੋਂ ਆ ਗਏ ਨਾ, ਆਪਣੇ ਗ੍ਰੈਂਡ ਕੈਰੋਂ ਪੈਲਸ ਦੀ ਨਿਸ਼ਾਨੀ ਰੱਖ ਲੈਣ ਭੈਣ ਭਰਾ, ਉੱਥੇ ਆ ਕੇ ਬੇਸ਼ੱਕ ਫੋਨ ਕਰਨ, ਇਹਨਾਂ ਨਾਲ ਦੀ ਸੜਕ ਆਉਂਦੀ ਆਪਣੇ ਡੇਰਿਆਂ ਦੀ।
ਠੀਕ ਆ ਵੀਰ ਜੀ। ਹੂੰ, ਬਿਲਕੁਲ ਬਿਲਕੁਲ।
ਹਾਂਜੀ, ਮੇਨ ਨਿਸ਼ਾਨੀ ਗ੍ਰੈਂਡ ਕੈਰੋਂ ਦੀ ਹੈ ਜੀ।
ਲਓ ਵੀ ਦੋਸਤੋ, ਗ੍ਰੈਂਡ ਕੈਰੋਂ ਪੈਲਸ ਆ, ਉਹਦੇ ਬਿਲਕੁਲ ਆਹਮੋ ਸਾਹਮਣੇ ਪ੍ਰਤਾਪ ਦਾ ਘਰ ਆ, ਠੀਕ ਆ ਜੀ।
ਹਾਂਜੀ ਹਾਂ,
ਬਿਲਕੁਲ ਸੜਕ ਦੇ ਉੱਤੇ ਇੱਕ ਪਾਸੇ ਗ੍ਰੈਂਡ ਕੈਰੋਂ ਪੈਲਸ ਤੇ ਇੱਕ ਬੰਨੇ ਪ੍ਰਤਾਪ ਦਾ ਘਰ ਆ।
ਪ੍ਰਤਾਪ ਦਾ ਘਰ।
ਤੇ ਕੋਈ ਦੂਰੋਂ ਨੇੜੇ ਮੇਰਾ ਭੈਣ ਭਰਾ ਕੋਈ ਮਿਲਣ ਆਉਣਾ ਚਾਹੁੰਦਾ ਹੈ ਪ੍ਰਤਾਪ ਨੂੰ, ਤੇ ਬਸ ਉੱਥੇ ਆਓ ਤੁਸੀਂ ਤੇ ਪ੍ਰਤਾਪ ਨੂੰ ਫੋਨ ਲਾ ਦਿਓ।
ਭਰਾ ਆਪਣੇ।
ਹਾਂ, ਚੌਵੀ ਘੰਟੇ ਪ੍ਰਤਾਪ ਅਵੇਲੇਬਲ ਹੀ ਰਹਿੰਦਾ, ਕੀ ਕਹਿੰਦੇ ਹੁੰਦੇ ਆ, ਜਦੋਂ ਮਰਜ਼ੀ ਮਿਲੋ।
ਹਾਂ ਠੀਕ ਹੈ, ਆਹੋ ਅਵੇਲੇਬਲ ਆ, ਆਹੋ ਬਸ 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 ਬਸ। ਤੇ ਲਓ ਦੋਸਤੋ, ਇਹ ਨਗ ਨੇ ਅੱਜ ਵੀਰ ਸਤਨਾਮ ਦੇ ਕੋਲ ਟੋਟਲ ਦਸ ਗਿਆਰਾਂ ਨਗ ਸੀਗੇ, ਸਾਰਿਆਂ ਦੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਤੀ ਆ।
ਹਾਂ,
ਮਾਲ ਇਸੇ ਤਰ੍ਹਾਂ ਰੂਟੀਨ ਦੇ ਵਿੱਚ ਹੀ ਆਉਂਦਾ ਵੱਡੀ ਗਿਣਤੀ ਦੇ ਵਿੱਚ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।